ਇੱਕ ਮਿਜ਼ਾਈਲ ਰੂਪੀ ਜਾਂ ਇੱਕ ਪੁਰਜਾ ਜਿਹੜਾ ਇਸ ਤਰ੍ਹਾਂ ਦਾ ਖੇਤਾਂ ਦੇ ਵਿੱਚ ਡਿੱਗਿਆ ਹੋਇਆ ਮਿਲਿਆ। ਤਾਂ ਇਹ ਸਰਕਲ ਦੇ ਵਿੱਚ ਜਿਹੜਾ ਤੁਸੀਂ ਦੇਖ ਸਕਦੇ ਹੋਗੇ ਇੱਕ ਪੁਰਜਾ ਪਿਆ ਹੈਗਾ। ਹਾਲਾਂਕਿ ਕੀ ਇਹ ਕਿਹੜੀ ਸਾਰਾ ਪਿੰਡ ਇਕੱਠਾ ਹੋਇਆ, ਤੁਸੀਂ ਦੇਖੋ ਕਿਵੇਂ ਜਿਹੜਾ ਪੂਰੇ ਪਿੰਡ ਦੀ ਫਿਰਨੀ ਫਿਰਨੀ ਤੇ ਕਿਵੇਂ ਲੋਕਾਂ ਦਾ ਇਕੱਠ ਜਿਹੜਾ। ਤਾਂ ਰਾਤ ਦੇਰ ਰਾਤ ਪੰਜਾਬ ਦੇ ਵਿੱਚ ਅੰਮ੍ਰਿਤਸਰ ਗੁਰਦਾਸਪੁਰ ਦੇ ਕੁਛ ਏਰੀਏ ਦੇ ਵਿੱਚ ਧਮਾਕਿਆਂ ਵਰਗੀਆਂ ਆਵਾਜ਼ਾਂ ਸਾਹਮਣੇ ਆਈਆਂ ਔਰ ਉਸ ਤੋਂ ਬਾਅਦ ਅਸੀਂ ਖੜੇ ਹਾਂ jethuwal ਪਿੰਡ ਦੇ ਵਿੱਚ, ਜਿੱਥੇ ਜਿਹੜਾ ਤੁਹਾਨੂੰ ਦੱਸ ਦਈਏ ਕਿ ਇੱਕ ਮਿਜ਼ਾਈਲ ਰੂਪੀ ਜਾਂ ਇੱਕ ਪੁਰਜਾ ਜਿਹੜਾ ਇਸ ਤਰ੍ਹਾਂ ਦਾ ਖੇਤਾਂ ਦੇ ਵਿੱਚ ਡਿੱਗਿਆ ਹੋਇਆ ਮਿਲਿਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕੱਲ ਜਿਹੜਾ ਦੇਰ ਰਾਤ ਤੁਹਾਨੂੰ ਦੱਸ ਦਈਏ ਕਿ ਹੋਇਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਿਹਾ ਜਿੱਥੇ ਦੇਰ ਰਾਤ ਇਹ ਘਟਨਾ ਵਾਪਰੀ ਔਰ ਉਸ ਸਮੇਂ ਜਿਹੜਾ ਆਸੇ-ਪਾਸੇ ਪੁਲਿਸ ਦੇ ਵੱਲੋਂ ਪੂਰੀ ਦੇਖ ਸਕਦੇ ਹੋ ਸੀ ਅਲਰਟਨੈਸ ਆਸੇ-ਪਾਸੇ ਕੀਤੀ ਗਈ ਹੈ। ਤੇ ਜਿਹੜਾ ਆ ਤੁਸੀਂ ਦੇਖ ਸਕਦੇ ਹੋ ਸਰਕਲ ਜਿਹੜਾ ਬਣਾਇਆ ਗਿਆ ਹੈਗਾ, ਇਸ ਜਿਹੜਾ ਸਰਕਲ ਬਣਾਇਆ ਗਿਆ ਹੈਗਾ ਤਾਂ ਇਹ ਸਰਕਲ ਦੇ ਵਿੱਚ ਜਿਹੜਾ ਤੁਸੀਂ ਦੇਖ ਸਕਦੇ ਹੋਗੇ ਇੱਕ ਪੁਰਜਾ ਪਿਆ ਹੈਗਾ। ਹਾਲਾਂਕਿ ਕੀ ਇਹ ਕਿਹੜੀ ਚੀਜ਼ ਦਾ ਪਾਰਟ ਹੈ ਇਸ ਦੇ ਬਾਰੇ ਤਾਂ ਕੁਝ ਨਹੀਂ ਪਤਾ, ਪਰ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਹੋਇਆ, ਪੁਲਿਸ ਵੀ ਪਹੁੰਚੀ ਹੋਈ ਹੈ, bsf ਦੇ ਅਧਿਕਾਰੀ ਵੀ ਪਹੁੰਚੇ ਹੋਏ ਨੇ, ਸਾਰਾ ਪਿੰਡ ਇਕੱਠਾ ਹੋਇਆ। ਤੁਸੀਂ ਦੇਖੋ ਕਿਵੇਂ ਜਿਹੜਾ ਪੂਰੇ ਪਿੰਡ ਦੀ ਫਿਰਨੀ ਫਿਰਨੀ ਤੇ ਕਿਵੇਂ ਲੋਕਾਂ ਦਾ ਇਕੱਠ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ ਹੋਣਾ ਹੈਗਾ। ਤਾਂ ਇਹ ਤਸਵੀਰ ਜਿਹੜੀ ਤੁਹਾਨੂੰ ਦਿਖਾ ਰਿਹਾ, ਇਹ ਇੱਕ ਪੁਰਜਾ ਜਿਹੜਾ ਇਹ ਪਿਆ ਹੈਗਾ ਔਰ ਕਿਹਾ ਜਾ ਰਿਹਾ ਕੱਲ ਜਿਹੜਾ ਰਾਤ ਸਵਾ ਕੁ ਇੱਕ, ਇੱਕ ਵੀਹ ਪੱਚੀ ਦੇ ਉੱਪਰ ਧਮਾਕਿਆਂ ਦੀ ਆਵਾਜ਼ ਆਈ, ਤਿੰਨ ਧਮਾਕਿਆਂ ਦੀ ਆਵਾਜ਼ ਆਉਂਦੀ ਹੈ। ਇੱਕ ਪੰਧੇਰ ਪਿੰਡ ਦੇ ਵਿੱਚ ਕੁਝ ਡਿੱਗਿਆ ਔਰ ਦੂਜੇ ਪਾਸੇ ਹੁਣ ਤੁਸੀਂ ਦੇਖ ਸਕਦੇ ਹੋ jethuwal ਪਿੰਡ ਦੇ ਵਿੱਚ ਕੁਝ ਡਿੱਗਿਆ। ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਿਹਾ, ਇਹ ਹੁਣ ਪ੍ਰਸ਼ਾਸਨ ਦੇ ਵੱਲੋਂ, ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਪ੍ਰਸ਼ਾਸਨ ਦੇ ਵੱਲੋਂ ਪੂਰਾ ਲੋਕਾਂ ਨੂੰ ਵੀ ਆਸੇ-ਪਾਸੇ ਤੋਂ ਪਰੇ ਕਰ ਦਿੱਤਾ ਗਿਆ ਹੈਗਾ ਔਰ ਨਾਲ ਹੀ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਤੁਹਾਨੂੰ ਦੱਸ ਦਈਏ ਕਿ ਪੂਰਾ ਇੱਕ ਤਰ੍ਹਾਂ ਦਾ ਅਲਰਟ ਜਾਰੀ ਕੀਤਾ ਗਿਆ। ਦੇਖੋ ਖੇਤਾਂ ਦੇ ਵਿੱਚ ਪੂਰੀ ਚਿੱਟੀ ਜਿਹੜੀ ਆਸੇ-ਪਾਸੇ ਤੇ ਜਿਹੜੀ ਇੱਕ ਪੱਟੀ ਬਣਾ ਕੇ ਲਾਈ ਗਈ ਹੈ ਕਿ ਇਹ ਇੰਨਾ ਕੁ ਏਰੀਆ ਜਿਹੜਾ ਸੰਵੇਦਨਸ਼ੀਲ ਜਿਹੜੀ ਇੱਥੇ ਚੀਜ਼ ਪਈ ਹੈ, ਕੀ ਡਿੱਗਿਆ ਇਹ, ਕੋਈ ਮਿਜ਼ਾਈਲ ਦਾ ਟੁਕੜਾ ਹੈ, ਕੋਈ ਕਿਸੇ ਚੀਜ਼ ਦਾ ਕੋਈ ਪੁਰਜਾ ਹੈ, ਇਹ ਕੀ ਹੈ। ਹਾਲਾਂਕਿ ਇਸ ਦੇ ਬਾਰੇ ਅਜੇ ਤਾਂ ਕੁਝ ਵੀ ਕਹਿਣਾ ਨਾਮੁਮਕਿਨ ਹੈ ਕਿਉਂਕਿ ਹਜੇ ਇਸ ਦੀ ਜਾਂਚ ਹੋਊਗੀ, ਫਿਰ ਕਿਤੇ ਜਾ ਕੇ ਜਿਹੜਾ ਪਤਾ ਲੱਗੂਗਾ। ਤਾਂ ਪ੍ਰਸ਼ਾਸਨ ਵੀ ਲਗਾਤਾਰ ਇੱਕੋ ਬੇਨਤੀ ਕਰ ਰਿਹਾ ਪਿੰਡ ਵਾਲਿਆਂ ਨੂੰ ਵੀ ਔਰ ਬਾਕੀ ਲੋਕਾਂ ਨੂੰ ਕਿ ਠੀਕ ਹੈ ਤੁਸੀਂ ਜਿਹੜਾ ਇਸ ਥਾਂ ਤੋਂ ਥੋੜਾ ਦੂਰ ਜਾਓ, ਪਰ ਤੁਸੀਂ ਆਹ ਤਸਵੀਰਾਂ ਦੇਖੋ ਜਿਹੜੀ ਆਹ ਚੀਜ਼ ਪਈ ਹੈ, ਜਿਹੜਾ ਇੱਕ ਉਹ ਪੂਰੇ ਦਾ ਪੂਰਾ ਉੱਥੇ ਇੱਕ ਆਸੇ-ਪਾਸੇ ਚਾਰੀ ਜਿਹੜੀ ਜਿਹੜਾ ਸਰਕਲ ਬਣਾਇਆ ਹੋਇਆ, ਸਰਕਲ ਬਣਾ ਕੇ ਉਸ ਦੇ ਵਿੱਚ ਜਿਹੜੀ ਉਹ ਤੁਹਾਨੂੰ ਦੱਸਦੀ ਕਿ ਰਾਤ ਜਿਸ ਹਿਸਾਬ ਦਾ ਆਵਾਜ਼ਾਂ ਆਈਆਂ, ਬਹੁਤ ਸਾਰੀਆਂ ਆਵਾਜ਼ਾਂ ਰਾਤ ਆਈਆਂ ਔਰ ਲੋਕਾਂ ਦੇ ਵਿੱਚ ਥੋੜ੍ਹੀ ਬਹੁਤ ਦਿੱਕਤ ਵੀ ਸੀ, ਸੰਵੇਦਨਸ਼ੀਲਤਾ ਵੀ ਸੀ, ਲੋਕ ਡਰ ਵੀ ਰਹੇ ਸੀ, ਸਹਿਮ ਦਾ ਵੀ ਮਾਹੌਲ ਸੀ। ਤੇ ਇਸੇ ਚੀਜ਼ ਨੂੰ ਦੇਖਦਿਆਂ ਹੁਣ ਗੁਰਦਾਸਪੁਰ ਦੇ ਵਿੱਚ ਕੀ ਕੀਤਾ, ਹੁਣ ਗੁਰਦਾਸਪੁਰ ਦੇ ਵਿੱਚ ਰਾਤ ਨੂੰ ਪੂਰੀ ਰਾਤ ਬਲੈਕ ਆਊਟ ਰਹੇਗਾ। ਤਾਂ ਇਹ ਪਿੰਡ ਹੈ jethuwal, jethuwal ਪਿੰਡ ਦੇ ਵਿੱਚ ਇਹ ਚੀਜ਼ ਡਿੱਗੀ, ਸਵੇਰੇ ਅਰਲੀ ਮਾਰਨਿੰਗ ਦੇ ਵਿੱਚ ਇਹ ਡਿੱਗੀ ਔਰ ਉਸ ਵੇਲੇ ਲੋਕ ਭੱਜੇ ਆਏ। ਲੋਕਾਂ ਨੂੰ ਲੱਗਿਆ ਕਿ ਪਤਾ ਨਹੀਂ ਕੀ ਹੋ ਗਿਆ, ਕਿਉਂਕਿ ਜਦੋਂ ਇੱਕੋ ਦਮ ਇਹੋ ਜਿਹਾ ਮਾਹੌਲ ਬਣਦਾ ਤਾਂ ਲੋਕ ਵੀ ਥੋੜ੍ਹਾ ਡਰ ਜ਼ਰੂਰ ਜਾਂਦੇ ਨੇ। ਪਰ ਅਸੀਂ ਵੀ ਇੱਕੋ ਗੱਲ ਕਹਾਂਗੇ ਕਿ ਕੋਈ ਪੈਨਿਕ ਕ੍ਰੀਏਟ ਕਰਨ ਦੀ ਲੋੜ ਨਹੀਂ ਹੈ, ਕੋਈ ਕਿਓਸ ਕ੍ਰੀਏਟ ਕਰਨ ਦੀ ਲੋੜ ਨਹੀਂ ਹੈ, ਤੁਸੀਂ ਘਬਰਾਹਟ ਦੇ ਵਿੱਚ ਨਾ ਆਓ, ਕਿਉਂਕਿ ਸਾਰਾ ਕੁਝ ਪ੍ਰਸ਼ਾਸਨ ਦੇਖ ਰਿਹਾ ਹੈਗਾ, ਆਰਮੀ ਵੀ ਦੇਖ ਰਹੀ ਹੈ, ਪੁਲਿਸ ਵੀ ਮੌਕੇ ਤੇ ਪਹੁੰਚੀ ਹੋਈ ਹੈ। ਤਾਂ ਇਹ ਤਸਵੀਰ ਜਿਹੜੀ ਸੀ ਅ, jethuwal ਪਿੰਡ ਦੀ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ ਔਰ ਗਰਾਊਂਡ ਜ਼ੀਰੋ ਤੋਂ ਲਗਾਤਾਰ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ। ਕੈਮਰਾ ਪਰਸਨ ਦਵਿੰਦਰ ਨਾਲ ਮਨਦੀਪ ਜੋਤ, ਪਿੰਡ jethuwal।